ਭਾਜੀ ਦੇਖੋ, ਇਹ ਗੋਬਿੰਦਗੜ੍ਹ ਕਿਲੇ ਦੇ ਬਿਲਕੁਲ ਸਾਹਮਣੇ ਪਾਰਕਿੰਗ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ। ਉੱਥੇ ਚਿਕਨ ਦੀਆਂ ਦੁਕਾਨਾਂ ਚੱਲ ਰਹੀਆਂ। ਇਹ ਪੂਰਾ ਦੁਰਗਿਆਣਾ ਮੰਦਿਰ ਪਰਿਸਰ ਹੈਗਾ ਸਾਰਾ, ਲਾਗੇ ਚਾਗੇ ਮੰਦਿਰ ਨੇ ਸਾਡੇ। ਇੱਥੋਂ ਤੁਸੀਂ ਦੇਖ ਲਓ, ਹਨੂਮਾਨ ਮੰਦਿਰ ਜਿਹੜਾ ਬਹੁਤ ਹੀ ਸਾਡੇ ਧਰਮ ਦਾ ਪ੍ਰਾਚੀਨ ਮੰਦਿਰ ਆ, ਉਹ 500 ਮੀਟਰ ਦੀ ਦੂਰੀ ਤੇ ਵੀ ਨਹੀਂਗਾ। ਤੇ ਇੱਥੇ ਚਿਕਨ ਦੀਆਂ ਦੁਕਾਨਾਂ ਲਵਾਉਣੀਆਂ ਕਿਤੇ ਨਾ ਕਿਤੇ ਸਾਡੀਆਂ ਆਸਥਾ ਨੂੰ ਠੇਸ ਪਹੁੰਚਾਈ ਜਾ ਰਹੀ ਆ। ਅਸੀਂ ਅੱਗੇ ਵੀ ਡੀਸੀ ਮੈਡਮ ਨੂੰ ਮਿਲ ਕੇ ਇੱਕ ਵਿਗਿਆਪਨ ਦਿੱਤਾ ਹੈਗਾ ਕਿ ਜਿਹੜੀਆਂ ਸਾਡੇ ਧਾਰਮਿਕ ਸਥਲ ਨੇ, ਚਾਹੇ ਉਹ ਸਿੱਖ ਧਾਰਮਿਕ ਸਥਲ ਨੇ ਜਾਂ ਹਿੰਦੂ ਧਾਰਮਿਕ ਸਥਲ ਨੇ, ਉਹਦੇ ਲਾਗੇ ਚਾਗੇ ਇਹੋ ਜਿਹੀਆਂ ਕੋਈ ਵੀ ਦੁਕਾਨਾਂ ਨਾ ਹੋਣ। ਲੇਕਿਨ ਫੇਰ ਸਾਨੂੰ ਵੇਖਣ ਨੂੰ ਮਿਲ ਰਿਹਾ ਕਿ ਹੁਣ ਫੇਰ ਇੱਥੇ ਦੁਕਾਨਾਂ ਲਵਾਤੀਆਂ ਇਹਨਾਂ ਨੇ। ਇਹ ਰੇਹੜੀ ਮਾਰਕੀਟ ਖੁੱਲੀ ਹੈ ਨਵੀਂ, ਚਲੋ ਵਧੀਆ, ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ ਇਹੋ ਜਿਹੀਆਂ ਚੀਜ਼ਾਂ, ਲੇਕਿਨ ਇਹ ਇਦਾਂ ਨਹੀਂ ਆਪਾਂ ਹੋਣ ਦੇਣਾ। ਯਾਰ ਆਹ ਬੰਦ ਕਰੋ ਇਹਨੂੰ, ਕਿੱਡੀ ਸਮੈਲ ਆਉਂਦੀ ਹੈ, ਬੰਦ ਕਰ ਇਹਨੂੰ, ਚੁੱਕ ਇਹਨੂੰ ਇੱਥੋਂ, ਬੁਲਾ ਉਹਨੂੰ, ਕੌਣ ਹੈਗਾ ਤੁਹਾਡਾ ਮੇਨ?
ਨਹੀਂ, ਪਰ ਦੇਖੋ ਜੀ, ਅਸੀਂ ਤੇ ਰੈਂਟ ਦੇਣਾ ਵਾ ਮਾਲਕਾਂ ਨੂੰ।
ਰੈਂਟ ਸਰ ਦੇ ਕੇ ਆਪਾਂ ਬੰਦੇ ਵੱਢ ਵੱਢ ਵੇਚੀ ਜਾਵਾਂਗੇ?
ਉਹਨਾਂ ਨਹੀਂ ਨਹੀਂ ਵੀਰ ਜੀ, ਚਲੋ ਉਹ ਮੇਰੇ ਵੀਰ ਜੀ ਵਾਜ ਨਾ ਦਿੱਲੀ ਗਏ ਹੋਏ ਨੇ, ਸਵੇਰੇ ਉਹਨਾਂ ਨੇ ਪਹੁੰਚ ਜਾਣਾ ਤੇ ਆਪਾਂ ਉਹਨਾਂ ਨੂੰ ਗੱਲ ਕਰ ਲੈਣਾ, ਕੋਈ ਗੱਲ ਨਹੀਂ ਸਰ।
ਰੈਂਟ ਜੇ ਆਪਾਂ ਵੀ ਦੇ ਦਿੰਦੇ ਫਿਰ ਗੱਲ ਹੈਗੀ ਕਿ ਤਾਂ ਆਸਥਾ ਨਾਲ ਖੇਡਦੇ ਪਏ ਅਸੀਂ। ਜੀ।
ਨਹੀਂ, ਪੰਜਾਬ ਦਾ ਨਹੀਂ ਕਿ ਆਸਥਾ ਨਾਲ ਖਿਲਵਾੜ ਹੋ ਰਿਹਾ ਹੈ।
ਹਾਂ,
ਆਪਾਂ ਨਹੀਂ ਰੱਬ ਨੂੰ ਮੰਨਦੇ?
ਬਿਲਕੁਲ ਮੰਨੀ ਦਾ ਭਾਈ, ਕਿਉਂ ਨਹੀਂ?
ਤੁਸੀਂ ਕਿਤੇ ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਦੇਖੋ ਸਾਡੇ ਵੀ ਆਪਾਂ ਸਤਿਕਾਰਯੋਗ ਨੇ ਸਾਰੇ ਧਰਮ।
ਨਹੀਂ ਨਹੀਂ, ਹੁਕਮ ਕਰੋ ਭਾਈ।
ਤੁਸੀਂ ਕਿਤੇ ਆਪਣੇ ਘਰ ਲਾਗੇ ਜਾਂ ਕਿਤੇ ਧਾਰਮਿਕ ਸਥਾਨ ਤੇ ਇਹ ਚੀਜ਼ਾਂ ਵੇਚੋਗੇ?
ਆਜੋ ਬਾਹਰ ਆਜੋ।
ਨਹੀਂ
500 ਮੀਟਰ ਵੀ ਨਹੀਂ ਗਾ ਸਾਡਾ ਹਨੂਮਾਨ ਮੰਦਿਰ, ਤੇ ਤੁਸੀਂ ਉਦੋਂ ਚਿਕਨ ਲਾ ਕੇ ਵੇਚਣ ਦੇ ਹੋ।
ਇੱਧਰ ਆ ਜਾਓ। ਨਹੀਂ ਸਰ,
ਦੱਸੋ, ਉਤੋਂ ਪਾਰਕਿੰਗ ਦਾ ਨਾਮ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਆ, ਤੇ ਤਾਂ ਵੀ ਤੁਸੀਂ ਇਹ ਕੰਮ ਆਪ ਕਰਨ ਦੇ ਹੋ।
ਫਿਲਹਾਲ
ਤਾਜ ਤੁਸੀਂ ਸਜਾਇਆ ਵਾ, ਤੇ ਸਾਡੇ ਨਾਲੋਂ ਤਾਂ ਜ਼ਿਆਦਾ ਗਿਆਨ ਤੁਹਾਨੂੰ ਹੋਣਾ ਚਾਹੀਦਾ। ਤੁਸੀਂ ਫੇਰ ਚਿਕਨ ਵੇਚਣ ਦਾ। ਇਹਨੂੰ ਬੰਦ ਕਰ ਯਾਰ।
ਨਹੀਂ ਨਹੀਂ, ਉਹ ਕਰਦੇ ਨੇ ਬੰਦ ਭਾਈ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਕਹਿ ਤਾ ਜਨਾਬ।
ਹੈਂ, ਕਿੰਨੇ ਕਿੰਨੇ ਦਿੱਤੀ ਤੁਹਾਨੂੰ ਇੱਥੇ ਪਰਮਿਸ਼ਨ? ਉਹਨੂੰ ਤੇ ਬੁਲਾਓ ਯਾਰ, ਗੱਲ ਕਰਾ ਦਿਓ ਭਾਈ, ਫੋਨ ਤੇ ਗੱਲ ਕਰਾ ਦਿਓ ਸਾਡੀ ਫੋਨ ਤੇ।
ਉਹ ਭਾਈ ਉਹ ਦਿੱਲੀ ਗਏ ਉਹ ਅਸੀਂ। ਵੀਰ ਜੀ, ਇੱਕੋ ਬੰਦਾ ਮਾਲਕ ਹੈਗਾ ਵੀਰ ਜੀ।
ਮੇਰੀ ਬੇਨਤੀ ਸੁਣੋ, ਤੁਸੀਂ ਵੀ ਗੁਰੂ ਸਿੱਖ ਜੇ। ਇਹ ਕਿੰਨੀ ਸੋਹਣੀ ਕਾਰਟ ਲੱਗੇ ਨੇ ਇੱਥੇ, ਸਾਨੂੰ ਵੀ ਵਧੀਆ ਲੱਗਦਾ। ਸਾਡੇ ਸ਼ਹਿਰ 'ਚ ਇਹੋ ਜਿਹੀਆਂ ਹੋਰ ਵੀ ਬਣਨੀਆਂ ਚਾਹੀਦੀਆਂ ਵਾ, ਜਿੱਥੇ ਲੋਕੀ ਆਣ, ਆਪਣਾ ਟਾਈਮ ਸਪੈਂਡ ਕਰਨ, ਲੇਕਿਨ ਕਿਤੇ ਨਾ ਕਿਤੇ ਆਸਥਾ ਨੂੰ ਤੇ ਨਾ ਠੇਸ ਪਹੁੰਚਾਉਣ। ਲਾਗੇ ਮੰਦਿਰ ਹੈ ਸਾਰਾ, ਦੁਰਗਿਆਣਾ ਮੰਦਿਰ ਪਰਿਸਰ ਆ, ਲਾਗੇ ਤੁਲਸੀ ਮਾਤਾ ਜੀ ਦਾ ਮੰਦਿਰ ਆ, ਪਰਸ਼ੂਰਾਮ ਮੰਦਿਰ ਆ, ਕਾਲੀ ਮਾਤਾ ਮੰਦਿਰ ਆ, ਹਨੂਮਾਨ ਜੀ ਦਾ ਮੰਦਿਰ ਆ, ਤੇ ਆਹ ਵੇਖ ਲਓ, ਤੇ ਇਹ ਪਾਰਕਿੰਗ ਦਾ ਨਾਮ ਵੇਖੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਆ। ਤੇ ਖੁਦ ਵੀ ਤੁਸੀਂ ਸਿੱਖ ਜੇ ਤੇ ਤੁਸੀਂ ਇਹ ਚਿਕਨ ਦਾ ਕੰਮ ਕਰਨ ਦੇ ਜੇ, ਮੈਨੂੰ ਨਹੀਂ ਸਮਝ ਲੱਗਦੀ।
ਹੈਲੋ, ਮੈਂ ਕਿਹਾ ਉਹ ਕੋਈ ਇੱਥੇ ਆਏ ਨੇ ਉਹ।
ਇਹ ਕਿਤੇ ਨਾ ਕਿਤੇ ਨਾ ਮੈਨੂੰ ਲੱਗਦਾ ਵਾ ਇਹ ਕੋਈ ਸਿਆਸਤ ਹੋ ਰਹੀ ਆ, ਧਾਰਮਿਕ ਸਥਲਾਂ ਨੂੰ ਟਾਰਗੇਟ ਕਰਕੇ ਕਿ ਕੋਈ ਭੇਦਭਾਵ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੈਲੋ, ਨਮਸਤੇ ਸਰ।
ਹਾਂਜੀ ਹਾਂਜੀ, ਨਮਸਤੇ ਜੀ।
ਕੀ ਨਾਮ ਭਾਜੀ ਆਪਣਾ?
ਮਨਮਿੰਦਰ ਸਿੰਘ ਜੀ।
ਮਨਮਿੰਦਰ ਸਿੰਘ। ਭਾਜੀ, ਇਹ ਸਾਰਾ ਠੇਕਾ ਤੁਹਾਡੇ ਕੋਲ ਆ?
ਹਾਂਜੀ।
ਭਾਜੀ ਵੇਖੋ, ਇੱਕ ਤੁਹਾਡੇ ਅੱਗੇ ਛੋਟੀ ਛੋਟੀ ਜਿਹੀ ਬੇਨਤੀ ਜੇ, ਮੈਨੂੰ ਨਹੀਂ ਪਤਾ ਤੁਸੀਂ ਸਿੱਖ ਹੋ ਕਿ ਮੈਨੂੰ ਨਹੀਂ ਪਤਾ ਤੁਸੀਂ ਹਿੰਦੂ ਹੋ, ਇਹ ਸਾਰਾ ਦੁਰਗਿਆਣਾ ਸਰਦਾਰ ਹੋ ਭਾਜੀ, ਫਿਰ ਆਪਾਂ ਨੂੰ ਤੁਹਾਨੂੰ ਤੇ ਜ਼ਿਆਦਾ ਗਿਆਨ ਹੋਣਾ ਚਾਹੀਦਾ ਹੈ ਕਿ ਇਹ ਜਿਹੜੀ ਪਾਰਕਿੰਗ ਆ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਆ।
ਅੱਛਾ ਜੀ।
ਉੱਥੇ ਅੰਦਰ ਆਪਾਂ ਚਿਕਨ ਦੀਆਂ ਦੁਕਾਨਾਂ ਲਵਾਈਆਂ, ਕਿਤੇ ਸਿੱਖ ਧਰਮ ਦੀ ਆਸਥਾ ਨੂੰ ਠੇਸ ਨਹੀਂ ਪਹੁੰਚਾਉਂਦੀਆਂ?
ਨਹੀਂ ਜੀ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੀ ਤੇ ਪਾਰਕਿੰਗ ਜੀ ਇੱਥੇ ਤੇ ਹੈ ਹੀ ਕੋਈ ਨਹੀਂ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੀ ਪਾਰਕਿੰਗ।
ਅੱਗੇ ਭਾਈ ਦੁਰਗਿਆਣਾ ਮੰਦਿਰ ਵੀ ਆ।
ਇਹ ਤੇ
ਇੱਥੇ ਸਾਹਮਣੇ ਬੋਰਡ ਲਿਖਿਆ ਹੈ ਗੁਰੂ ਗੋਬਿੰਦ। ਚਲੋ ਉਹ ਵੀ ਛੱਡੋ, ਤੁਹਾਨੂੰ ਨਹੀਂ ਪਤਾ ਸੀਗਾ?
ਉਸ ਤਰ੍ਹਾਂ ਨਹੀਂ ਪਤਾ ਤੁਹਾਨੂੰ ਕਿੱਥੇ ਰਹਿੰਦੇ ਹੋ? ਕਿੱਥੇ ਰਹਿੰਦੇ ਹੋ?
ਅੱਗੇ ਬੇਨਤੀ ਇਦਾਂ ਆ ਕਿ ਚਲੋ ਤੁਸੀਂ, ਮੈਂ ਤੁਹਾਡੀ ਗੱਲ ਮੰਨ ਲਈ ਹਨਾ, ਤੇ ਤੁਸੀਂ ਇਹ ਵੀ ਚੀਜ਼ ਇੱਕ ਨੋਟ ਕਰੋ ਕਿ ਦੁਰਗਿਆਣਾ ਮੰਦਿਰ ਦੇ ਆਸੇ-ਪਾਸੇ ਕਈ ਸਾਰੇ ਨੋਨ ਵੈਜ ਢਾਬੇ ਵੀ ਨੇ, ਰੈਸਟੋਰੈਂਟ ਵੀ ਨੇ, ਰੇਹੜੀਆਂ ਵੀ ਲੱਗਦੀਆਂ।
ਹਾਂਜੀ ਭਾਜੀ, ਉਹ ਵੀ ਕਰਾ ਦਾਂਗੇ। ਮਤਲਬ ਕਿ ਆਪਾਂ ਵੇਖੀਏ ਕਿ ਇੱਕ ਬੰਦਾ ਜੁਰਮ ਕਰਨ ਦਿਆ ਤੇ ਅਸੀਂ ਵੇਖਾ ਵੇਖੀ ਆਪ ਵੀ ਕਰਨਾ ਹੈ ਕਿ ਆਪਾਂ ਆਪਣਾ ਆਪਣਾ ਪੱਖ ਵੇਖੀਏ?
ਮੇਰੀ ਬੇਨਤੀ ਸੁਣੋ ਕਿ ਆਪਾਂ
ਇਹ ਸਾਰੀਆਂ ਲਵਾ ਦਿਓ ਉਹਨਾਂ ਬਾਕੀ ਵੀਡੀਓ ਚ ਪਾ ਦਿਓ,
ਹਾਂਜੀ ਹਾਂਜੀ
ਮੈਂ ਇਸ ਟਾਈਮ ਆਊਟ ਆਫ ਸਟੇਸ਼ਨ ਹੈ, ਕਿ ਆਪਾਂ ਬੁੱਧਵਾਰ ਮਿਲੀਏ ਭਲਾ, ਬਾਈ ਫੇਸ ਬਹਿ ਕੇ ਗੱਲ ਕਰ ਲਈਏ ਆਪਾਂ
ਮੀਟ ਤੇ ਲਵਾ ਦਿਓ ਸਾਰੀਆਂ।
ਭਾਜੀ, ਮਿਲ ਲਾਂਗੇ ਆਪਾਂ, ਲੇਕਿਨ ਆਹ ਪਲੀਜ਼ ਕਿਰਪਾ ਬੰਦ ਕਰਾਓ।
ਸੋਮਵਾਰ ਕਰਾਂਗੇ ਇਹਨੂੰ ਆਪਾਂ।
ਭਾਜੀ, ਆਪਾਂ ਨੂੰ ਪ੍ਰੋਬਲਮ ਕੋਈ ਨਹੀਂ ਆ। ਵੇਖੋ, ਬਹੁਤ ਸੋਹਣੀ ਮਾਰਕੀਟ ਤੁਸੀਂ ਬਣਾਈ ਹੋਈ ਆ, ਇਦਾਂ ਦੀਆਂ ਹੋਰ ਬਣਾਓ, ਸ਼ਹਿਰ ਦਾ ਵਿਕਾਸ ਹੋਣਾ ਚਾਹੀਦਾ, ਲੇਕਿਨ ਆਸਥਾ ਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ। ਇਹ ਸਾਡਾ ਮੰਦਿਰ ਹਿੰਦੂ ਧਾਰਮਿਕ ਸਥਲ ਆ, ਉਹਦਾ ਪਰਿਸਰ ਆ, ਲਾਗੇ ਸਾਡੇ ਮੰਦਿਰ ਨੇ, ਤੁਲਸੀ ਮਾਤਾ ਮੰਦਿਰ, ਕਾਲੀ ਮਾਤਾ ਮੰਦਿਰ, ਪਰਸ਼ੂਰਾਮ ਮੰਦਿਰ, ਤੇ 500 ਮੀਟਰ ਵੀ ਹਨੂਮਾਨ ਮੰਦਿਰ ਨਹੀਂਗਾ।
ਬੇਨਤੀ ਏਦਾਂ ਆ,
ਸਾਡੇ ਸਤਿਕਾਰ ਤੁਹਾਨੂੰ ਵੀ ਪਤਾ ਪ੍ਰਾਚੀਨ ਮੰਦਿਰ ਆ, ਤੇ ਫੇਰ ਆਪਾਂ ਇਹੋ ਜਿਹਾ ਕੰਮ ਇੱਥੇ ਕਰਨੇ ਆ।
ਮੇਰੀ ਬੇਨਤੀ ਸੁਣੋ, ਗੱਲ ਪਤਾ ਕੀ ਆ, ਬੇਨਤੀ ਏਦਾਂ, ਠੀਕ ਹੈ, ਤੁਸੀਂ ਮੈਨੂੰ ਜੋ ਵੀ ਕਿਹਾ ਬਿਲਕੁਲ ਠੀਕ ਕਹਿ ਰਹੇ ਹੋ ਹਨਾ, ਬਟ ਇਹ ਆ ਕਿ ਮੈਂ ਤੇ ਮਾਰਕੀਟ ਹੁਣ ਆ ਕੇ ਸ਼ੁਰੂ ਕੀਤੀ, ਪਿਛਲੇ 20-25 ਸਾਲਾਂ ਤੋਂ ਸਾਰੀ ਮਾਰਕੀਟ ਇਸ ਏਰੀਆ ਦੇ ਵਿੱਚ ਹੈਗੀ ਆ ਹਨਾ, ਵੈਜ ਦੀ, ਨੋਨ ਵੈਜ ਦੀ।
ਹਾਂਜੀ ਭਾਜੀ, ਵੇਖੋ, ਮੇਰੀ ਬੇਨਤੀ ਸੁਣੋ।
ਸੁਣੋ, ਦੁਰਗਿਆਣਾ ਮੰਦਿਰ ਦੇ ਬਾਹਰ ਬਿਜਲੀ ਘਰ ਹੈ, ਉਹਦੇ ਸਾਹਮਣੇ ਵੇਖੋ ਮੱਛੀਆਂ ਦੀਆਂ ਰੇਹੜੀਆਂ, ਸ਼ਰਾਬ ਦੇ
ਨਾਂ ਬਦਲ ਦਈਏ ਫਿਰ ਅੰਮ੍ਰਿਤਸਰ ਦਾ।
ਕਿੱਥੇ ਹੈਗੀ ਆ
ਠੇਕੇ ਕਿੰਨੇ ਨੇ ਹਨਾ।
ਭਾਜੀ? ਜੇ ਆਪਾਂ ਨੂੰ ਪਤਾ ਤੇ ਆਪਾਂ ਕਿਉਂ ਨਹੀਂ, ਆਪਾਂ ਨਾਗਰਿਕ ਨਹੀਂ ਗਏ ਇੱਕ, ਆਪਾਂ ਧਾਰਮਿਕ ਨਹੀਂ ਗਏ, ਆਪਾਂ ਕਿਉਂ ਨਹੀਂ ਬੋਲਦੇ?
ਉਹ ਭਾਜੀ ਬੇਨਤੀ, ਆਪਾਂ ਸਾਰੇ ਧਾਰਮਿਕ ਆ, ਅਸੀਂ ਸਾਰੇ ਧਾਰਮਿਕ ਆ।
ਸਾਨੂੰ ਤਾਂ ਜਿਹੜਾ ਚੀਜ਼ ਪਤਾ ਲੱਗੀ ਅਸੀਂ ਬੋਲਣ ਆ ਗਏ, ਸਾਡੇ ਨਾਲ ਚਲੋ ਅਸੀਂ ਉਹ ਵੀ ਬੰਦ ਕਰਾਵਾਂਗੇ। ਆਹ ਲਿਖਾ ਦੇਣਾ।
ਇੱਕ ਮਿੰਟ, ਇੱਕ ਮਿੰਟ ਸੁਣੋ ਗੱਲ ਤੋਂ, ਮੇਰੀ ਬੇਨਤੀ ਸੁਣੋ।
ਭਾਜੀ ਵੇਖੋ, ਮੇਰੀ ਬੇਨਤੀ ਸੁਣੋ।
ਅਸੀਂ ਸੁਣੋ, ਅਸੀਂ ਅੱਜ ਸਾਨੂੰ ਲੱਗ ਲੈਂਦੇ ਹੋ, ਗੱਲ ਸੁਣੋ ਇੱਕ ਮਿੰਟ।
ਹਾਂਜੀ ਹਾਂਜੀ।
ਕੱਲ ਅਸੀਂ ਤੁਹਾਡੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਗਾਵਾਂਗੇ ਜੀ।
ਨਹੀਂ ਨਹੀਂ, ਮੈਂ ਕੌਣ ਹੁੰਦਾ ਭਾਈ ਪਰਮਿਸ਼ਨ ਦੇਣ ਵਾਲਾ?
ਨਹੀਂ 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 ਨਹੀਂ, ਕੱਲ ਜਦੋਂ ਨਹੀਂ ਸਰ, ਮੇਰੇ ਵੀਰ ਜੀ, ਮੈਂ ਨਹੀਂ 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 ਨਹੀਂ, ਮੇਰੇ ਵੀਰ ਜੀ, ਜਦੋਂ
ਲੇਕਿਨ ਨਹੀਂ, ਵੇਖੋ, ਜੇ ਮੈਂ ਅੱਜ ਤੁਹਾਨੂੰ ਕਹਿ ਸਕਦਾ ਲਾ ਲਓ, ਤੇ ਫਿਰ ਬੇਅਦਬੀ ਦੇ ਹੱਕਦਾਰ ਮੈਂ ਵੀ ਵਿੱਚ ਹੋ ਗਿਆ, ਫਿਰ ਤਾਂ ਮੇਰੇ ਵੱਲੋਂ ਰੋਜ਼ ਲਾਓ। ਨਹੀਂ ਭਾਜੀ, ਵੇਖੋ, ਮੇਰੀ ਬੇਨਤੀ ਸੁਣੋ, ਤੁਸੀਂ ਮੇਰੇ ਭਰਾ ਜੇ, ਜੋ ਤੁਹਾਡਾ 2-4 ਹਜ਼ਾਰ ਦਾ ਨੁਕਸਾਨ ਉਹ ਮੇਰੇ ਕੋਲ ਲੈ ਲਓ, ਬਟ ਵੇਖੋ ਜਿਹੜੀ ਬੇਅਦਬੀ ਆ ਉਹ ਬੇਅਦਬੀ ਆ, ਉਹ ਨਾ ਕਰੋ।
ਨਹੀਂ ਸਰ ਨੁਕਸਾਨ ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਦਿਨ ਦਾ ਐਕਸਕਿਊਜ਼ ਦਿਓ ਸਿਰਫ।
ਆਹ ਵੇਖੋ, ਮੈਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ,
ਕਿੰਨਾ ਕਿੰਨਾ ਨੁਕਸਾਨ ਹੋਏਗਾ ਤੁਹਾਡਾ?
ਸਰ ਮੇਰਾ ਸਰ ਘੱਟੋ ਘੱਟ ਵੀ ਮੇਰੇ ਕੋਲ 8-9 ਹਜ਼ਾਰ ਦਾ ਮੇਰਾ ਮਾਲ ਪਾਇਆ ਭਾਜੀ, ਮੇਰੇ ਕੋਲ ਕਮਾਉਣ ਵਾਲਾ ਘਰ 'ਚ ਮੈਂ ਇਕੱਲਾ ਵਾਂ।
ਕਹਿੰਦੇ ਫਿਰ 2-4 ਹਜ਼ਾਰ ਮੈਂ ਦੇ ਦੇਣਾ, ਅੱਧੇ ਤੁਸੀਂ ਪਾ ਲਓ, ਅੱਧੇ ਤੁਸੀਂ ਕਰ ਲਓ,
ਉਹ ਨਹੀਂ ਸਰ, ਨਹੀਂ, ਪਰ ਆਪਾਂ
ਬਾਕੀ ਤੁਸੀਂ ਪਾ ਲਓ,
ਅੱਧੇ ਅੱਧੇ ਕਰ ਲਓ।
ਨਹੀਂ, ਮੇਰੀ ਗੱਲ ਸੁਣੋ ਇੱਕ ਸਰ, ਮੇਰੇ ਮਾਲਿਕ, ਇੱਕ ਦਿਨ ਤੱਕ ਉਹ ਮੇਰੇ ਵੀਰ ਜੀ, ਨਹੀਂ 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 ਸਰ, ਨਹੀਂ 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 ਨਹੀਂ
ਅੱਧੇ ਅੱਧੇ ਕਰ ਲੈ। ਵੇਖੋ, ਧਰਮ ਤੋਂ ਵੱਧ ਤੇ ਮੇਰੇ ਵਾਸਤੇ ਕੁਛ ਨਹੀਂ ਜੇ। ਮੈਂ ਭਾਈ ਤੁਹਾਨੂੰ 2-3 ਹਜ਼ਾਰ ਰੁਪਇਆ ਜਿੰਨਾ ਤੁਸੀਂ ਮੇਰੇ ਪੱਲੇ ਸੇਵਾ ਲਾਉਂਦੇ ਹੋ, ਮੈਂ ਤੁਹਾਨੂੰ ਦੇ ਜਾਣਾ, ਤੁਹਾਡਾ ਨੁਕਸਾਨ ਨਹੀਂ ਮੈਂ ਕਰਨਾ। ਬਟ ਵੇਖੋ, ਤੁਸੀਂ ਵੀ ਗੁਰਸਿੱਖ ਜੇ, ਆਪ ਸੋਚੋ ਕਿ ਆਸਥਾ ਤੋਂ ਵੱਧ ਕੁਛ ਹੋਣਾ ਚਾਹੀਦਾ।
ਸਰ, ਮੇਰੀ ਇੱਕ ਛੋਟੀ ਬੇਨਤੀ ਦੇ ਦਿਓ, ਅੱਜ ਦਾ ਦਿਨ ਇੱਕ ਦੇ ਦਿਓ ਪਲੀਜ਼, ਰਿਕੁਐਸਟ ਜੇ ਭਾਜੀ।
ਨਹੀਂ ਨਹੀਂ ਭਾਜੀ, ਵੇਖੋ, ਜੇ ਤੁਹਾਨੂੰ ਇੱਕ ਦਿਨ ਦੇ ਦਿੱਤਾ ਤਾਂ ਮੇਰੇ ਅੱਜ ਵੀ ਤੁਸੀਂ ਲਾ ਲਈ ਬੇਅਦਬੀ, ਤਾਂ ਜਦੋਂ ਮੇਰੇ ਸਾਹਮਣੇ ਹੀ ਹੋ ਗਈ, ਮੈਂ ਕੌਣ ਹੁੰਦਾ ਦਿਨ ਦੇਣ ਵਾਲਾ?
ਭਾਜੀ ਇਸ ਤਰ੍ਹਾਂ ਦੇ ਸਰ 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 ਗੱਲ ਸੁਣੋ
ਜੇ ਮੈਂ ਹੀ ਅੱਜ ਕਹਿ ਤਾ ਲਾ ਲਓ, ਤਾਂ ਫਿਰ ਮੇਰੇ ਵੱਲੋਂ ਰੋਜ਼ ਲਾਓ।
ਭਾਜੀ, ਨਹੀਂ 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 ਭਾਜੀ, ਆਪਾਂ ਕੱਲ ਤੁਹਾਡਾ ਡਿਸੀਜਨ ਲੋਕ ਫਿਰ ਲਾਵਾਂਗੇ।
ਭਾਜੀ, ਆਪਾਂ ਕੋਈ ਡਿਸੀਜਨ ਨਹੀਂ।
ਸਰਦਾਰ ਜੀ, ਤੁਹਾਨੂੰ ਪਤਾ ਨਹੀਂ ਸੀ ਵੈਸੇ ਇੱਥੇ ਦਾ ਕਿ ਭਾਜੀ ਦੇਖੋ ਨਾ, ਇਹ ਬਿਲਕੁਲ ਗੋਲ ਚੱਕਰ ਗੋਲ ਚੌਂਕ ਦੇ ਵਿੱਚ ਸ਼ੇਰੇ ਪੰਜਾਬ ਅੱਜ ਤੋਂ 25 ਸਾਲ ਤੋਂ ਨੌਨ ਦਾ ਕੰਮ ਕਰ ਰਿਹਾ, ਉਹਦੇ ਲਾਈਨ 'ਚ ਮੰਦਰ ਹੈ, ਸਾਡੇ ਕੋਲ ਮੰਦਰ ਫਿਰ ਦੂਰ ਹੈਗਾ ਸਰ। ਇਹ ਵੀ ਦੇਖੋ ਤੁਸੀਂ।
ਪਤਾ ਹੀ ਤੁਹਾਨੂੰ?
ਇਹ ਉਹ ਤਾਂ ਹੈ ਹੀ, ਉਹ ਤਾਂ ਕੰਮ ਕਰ ਰਿਹਾ।
ਆਪਾਂ ਕਿਉਂ ਨਹੀਂ ਭਾਈ ਦੱਸਦੇ ਕਿਸੇ ਨੂੰ, ਬੋਲਦੇ ਕਿਉਂ ਨਹੀਂ ਹੋ? ਦੂਰ ਨਹੀਂ ਆ, ਇਧਰੋਂ ਵੇਖੋ।
ਕਿਹਦਾ ਢਾਬਾ ਵਾ?
ਇਹ ਮੰਦਿਰ ਜਿਹੜੀ ਜਗ੍ਹਾ ਨਾ ਸਰ, ਇਹ ਮੰਦਿਰ ਤੋਂ ਇੱਥੋਂ ਵਾਇਆ ਬਹੁਤ ਦੂਰ
ਹਾਂਜੀ, ਘੁੰਮ ਕੇ ਨਾ ਆਓ, ਘੁੰਮ ਕੇ ਨਾ ਆਓ, ਇਧਰੋਂ ਆਓ। ਹਾਂ, ਇੱਥੋਂ ਕੰਧ
ਕਿਹਦਾ ਢਾਬਾ? ਨਾਮ
ਸਰ,
ਸਾਂਝੀ ਆ, ਕੰਧ
ਤੇ ਲਓ
ਇਧਰੋਂ ਕੰਧ।
ਸਾਂਝੀ ਆ, ਸਾਂਝੀ ਆ ਕਿ ਨਹੀਂ ਸਾਂਝੀ?
ਠੀਕ ਹੈ, ਠੀਕ ਹੈ ਸਰ।
ਫੇਰ ਤੁਸੀਂ ਰਾਹ ਘੁੰਮ ਕੇ ਆਓ ਤੇ 2 ਕਿਲੋਮੀਟਰ ਪਾ ਲੋਗੇ ਤੁਸੀਂ ਤੇ।
ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ ਭਾਜੀ, ਤੁਸੀਂ ਦੀਵਾਰ ਨੂੰ ਗਿਣੀ ਜਾਂਦੇ ਨਾ, ਆਪਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਸਹਿਮਤ ਹਾਂ।
ਭਾਜੀ ਆਹ ਦੀਵਾਰ ਨਾ ਕਹੋ, ਸਾਡਾ ਮੰਦਿਰ ਹੋ। ਤੁਸੀਂ ਦੀਵਾਰ ਕਹਿੰਦੇ ਜੇ, ਹਿੰਦੂ ਹੋ ਕੇ ਤੁਸੀਂ ਮੰਦਿਰ ਨੂੰ ਦੀਵਾਰ ਕਹਿਤਾ ਜੇ।
ਮੰਦਿਰ ਹੈ, ਮੈਨੂੰ ਪਤਾ। ਮੈਂ ਸਰ ਮੇਰੀ ਗੱਲ ਸੁਣੋ, ਜਿਹੜਾ ਚਾਚੇ ਦਾ, ਹਾਂਜੀ,
ਚਾਚੇ ਦਾ ਢਾਬਾ ਨਾ, ਮੇਰੀ ਬੇਨ
ਕਿਹੜਾ ਢਾਬਾ ਭਾਜੀ? ਥੋੜਾ ਬੋਲ ਕੇ ਦੱਸਿਓ ਕਿਹੜਾ ਢਾਬਾ?
ਮੰਦਿਰ ਦੇ ਸਾਹਮਣੇ ਬਿਲਕੁਲ ਚੌਂਕ ਦੇ ਵਿੱਚ ਚਾਚੇ ਦਾ ਢਾਬਾ ਹੈ।
ਚਾਚੇ ਦਾ ਢਾਬਾ।
ਅਸੀਂ ਜੀ ਮੰਦਿਰ ਪਰਿਸਰ ਨੂੰ ਵੀ ਭਾਜੀ ਆਪਾਂ ਨਾਲ ਚੱਲੀਏ, ਆਪਾਂ ਨਾਲ ਚੱਲਾਂਗੇ,
ਉਹਦੇ ਲਾਗੇ ਕਿੰਨੀਆਂ ਦੁਕਾਨਾਂ ਹੈਗੀਆਂ ਭਾਜੀ ਚਿਕਨ ਵਾਲੀਆਂ। ਹਾਂ, ਤੁਸੀਂ ਅੰਦਰ ਵੜੋ ਤੁਸੀਂ
ਹੋਣੀ ਚਾਹੀਦੀ ਹੈ ਬੰਦ?
ਆਪਾਂ ਨਾਲ ਚੱਲਾਂਗੇ।
ਬੰਦ ਹੋਣੀ ਚਾਹੀਦੀ ਸਰ ਹੋਣੀ ਆ?
ਸਰ, ਮੇਰੀ ਗੱਲ ਸੁਣੋ, ਤੁਸੀਂ ਅੰਦਰ ਜਾਓ, ਅੰਦਰ ਜਾਓਗੇ ਨਾ ਗੇਟ ਦੇ ਅੰਦਰ, ਤੁਹਾਨੂੰ ਆਪੇ ਪਤਾ ਲੱਗ ਜਾਣਾ
ਉਹੀਓ ਨਾ ਗੱਲ ਗਲਤ।
ਹੋਣੀ ਚਾਹੀਦੀ ਹੈ ਬੰਦ? ਉਹ ਬੰਦ ਹੋਣੀ ਚਾਹੀਦੀ ਹੋਣੀ ਹੈ,
ਸਰ। ਜੇ ਤੁਸੀਂ ਇਹਨਾਂ ਨੂੰ ਕਹਿ ਸਕਦੇ ਤੇ ਉਹਨਾਂ ਨੂੰ ਵੀ ਕਹਿ ਸਕਦੇ ਜੀ, ਜੋ ਵੀ ਮੰਦਿਰ ਦੇ ਲਾਗੇ ਹੀ ਹੈ, ਮੇਨ ਚੌਂਕ ਹੈਗਾ ਸਰ ਮੰਦਿਰ ਦਾ,
ਹੋਣੀ ਚਾਹੀਦੀ ਹੈ ਬੰਦ ਤੁਹਾਡੇ ਹਿਸਾਬ ਨਾਲ।
ਅਸੀਂ ਜੀ ਮੰਦਰ ਪਰਿਸਰ ਨੂੰ ਵੀ ਲਿਖ ਕੇ ਦੇਣ ਲੱਗੇ ਆ, ਸਵੇਰੇ ਉਹਨਾਂ ਨੂੰ ਵੀ ਲਿਖ ਕੇ ਦਿੰਨੇ ਆ ਕਿ ਮੰਦਰ ਦੇ ਆਲੇ ਦੁਆਲੇ
ਐਂਟਰੀ ਤੇ ਉਧਰ ਹੀ ਹੁੰਦੀ ਹੈ।
ਅੱਛਾ, ਇੱਥੇ ਪਾਰਕਿੰਗ ਦੇ ਵਿੱਚ ਇਹ ਰੇਹੜੀਆਂ ਲਗਾਉਣ ਦੀ ਇਜਾਜ਼ਤ ਕਿਹਨੇ ਦਿੱਤੀ ਤੇ ਮੀਟ ਦੀਆਂ ਰੇਹੜੀਆਂ ਲਗਾਉਣ ਦੀ ਇਜਾਜ਼ਤ ਕਿਹਨੇ ਦਿੱਤੀ? ਪਹਿਲਾਂ ਤਾਂ ਕਿਸੇ ਨਾ ਕਿਸੇ ਕੋਲ ਠੇਕਾ ਲਿੱਤਾ ਹੋਣਾ, ਉਹਦੇ ਵਿੱਚ ਕੋਈ ਲਿਖਤ ਪੜਤ ਨਹੀਂ ਹੋਈ ਸੀ ਲੱਗਦਾ?
ਇਹ ਵੇਖੋ, ਇਹ ਤੇ ਇਹਨਾਂ ਨੂੰ ਪਤਾ ਹੋਵੇ, ਕਿਉਂਕਿ ਜਿੰਨਾ ਦਾ ਇਹ ਨਾਂ ਲੈ ਰਹੇ, ਮੈਨੂੰ ਲੱਗਦਾ ਜੋ ਮੈਂ ਜਾਣਦਾ ਵਾਂ ਉਹਨਾਂ ਨੂੰ ਜਿੱਥੋਂ ਤੱਕ, ਜੇ ਉਹੀਓ ਨੇ ਤੇ ਉਹਨਾਂ ਦੀ ਤਾਂ ਵੈਸੇ ਅਪਰੋਚ ਬੜੀ ਹੋਣੀ ਆ, ਠੀਕ ਹੈ ਨਾ? ਕਾਰਪੋਰੇਸ਼ਨ ਵੱਲੋਂ ਨਹੀਂ ਜੇ ਹੈਗੀ।
ਕਿਹਦਾ ਨਾਂ ਲੈਣ ਡਿਆ?
ਇਹ ਲੈ ਰਹੇ ਸੇਠੀ ਟੈਂਟ ਹਾਊਸ ਵਾਲਿਆਂ ਦਾ।
ਜੇ ਹੋਣਗੇ ਤੇ ਫਿਰ ਉਹਨਾਂ ਦੀ ਅਪਰੋਚ ਹੈਗੀ ਆ, ਫਿਰ ਉਹਨਾਂ ਦੀ ਅਪਰੋਚ ਹੈਗੀ, ਧਰਮ ਨੂੰ ਪਿੱਛੇ ਕਰ ਦੇਣਗੇ।
ਹਾਂ, ਜੇ ਹਾਂ ਉਹਨਾਂ ਦੀ ਅਪਰੋਚ ਫਿਰ ਮਿਲ ਗਿਆ ਸ਼ਾਇਦ, ਮੈਨੂੰ ਤਾਂ ਇਹੋ ਲੱਗਣ ਦਾ ਤਾਂ ਹੀ ਚਿਕਨ ਲਾਈ ਕੇ ਬੈਠੇ ਨੇ। ਇਹ ਕਿਤੇ ਜਾਇਜ਼ ਆ? ਇਹ ਤਾਂ ਡੀਸੀ ਮੈਡਮ ਨੂੰ ਵੀ ਇਹਨਾਂ ਦਾ, ਆਪਾਂ ਡੀਸੀ ਮੈਡਮ ਨੂੰ ਅੱਗੇ ਵੀ ਇੱਕ ਚਿੱਠੀ ਲਿਖ ਕੇ ਭੇਜੀ ਆ, ਆਪ ਦੇ ਕੇ ਆਏ ਹਾਂ ਕਿ ਜਿਹੜੇ ਵੀ ਧਾਰਮਿਕ ਸਥਲ ਹੈਗੇ ਨੇ, ਚਾਹੇ ਉਹ ਸਿੱਖ ਧਾਰਮਿਕ ਸਥਲ ਨੇ, ਹਿੰਦੂ ਨੇ, ਉਹਨਾਂ ਦੇ ਲਾਗੇ ਕੋਈ ਚਿਕਨ ਦੀ ਜਾਂ ਦਾਰੂ ਦੀ ਏਦਾਂ ਦੀ ਦੁਕਾਨ ਨਹੀਂ ਹੋਣੀ ਚਾਹੀਦੀ।
ਪਰ ਉਹ ਕਹਿੰਦੇ ਹੁਣ ਆਪਾਂ ਬੰਦ ਨਹੀਂ ਕਰਨੀ, ਨੁਕਸਾਨ ਹੋ ਜਾਣਾ ਸਾਡਾ।
ਨਹੀਂ ਨਹੀਂ ਭਾਈ, ਬੰਦ ਤੇ ਕਰਾ ਕੇ ਜਾਵਾਂਗੇ ਆਪਾਂ, ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ।
ਤੁਸੀਂ ਨਹੀਂ ਬੰਦ ਕਰਦੇ ਫਿਰ ਇੱਥੇ ਰਹੋਗੇ?
ਤੇ ਬਾਬਾ ਜੀ, ਤੁਸੀਂ ਵੀ ਆਏ ਹੋ, ਕੀ ਦੇਖਿਆ ਇੱਥੇ ਜੀ?
ਇਹ ਤੇ ਖਲੋਤੇ ਆ। ਨਹੀਂ ਨਹੀਂ ਬਾਬਾ ਜੀ, ਦੱਸੋ, ਹੈ ਗਲਤੀ ਹੈ ਨਾ?
ਨਹੀਂ, ਗਲਤ ਹੈ ਜੀ, ਗਲਤ ਹੈ, ਬਿਲਕੁਲ ਗਲਤ ਹੈ। ਨਹੀਂ ਚਾਹੀਦਾ ਸੀ ਇਹਨਾਂ ਨੂੰ, ਆਪ ਨੂੰ ਚਾਹੀਦਾ ਵਾ ਇੱਕ ਨਾਲੇ ਸਰਦਾਰ ਬੰਦੇ ਆਪ ਇਹ, ਇਹਨਾਂ ਨੂੰ ਆਪ ਚਾਹੀਦਾ ਵੀ ਅਸੀਂ ਇਹ ਕੰਮ ਨਾ ਕਰੀਏ।
ਅਸੀਂ ਤਾਂ ਇੱਕ ਰਿਕੁਐਸਟ ਹੀ ਤੇ ਲੱਗੇ
ਅਸੀਂ ਤੁਹਾਡਾ ਨੁਕਸਾਨ ਨਹੀਂ ਚਾਹੁੰਦੇ। ਵੇਖੋ, ਅਸੀਂ ਤੁਹਾਡਾ ਨੁਕਸਾਨ ਨਹੀਂ ਚਾਹੁੰਦੇ, ਤੁਸੀਂ ਵੀ ਕਮਾਣ ਆਏ ਹੋ।
ਭਈ ਇਸ ਨੁਕਸਾਨ ਤੇ ਹੋਣਾ ਹੀ ਹੈ ਭਾਜੀ ਫਿਰ ਇਸ।
ਤਾਂ ਭਾਈ ਮੈਂ ਤੁਹਾਨੂੰ ਪੈਸੇ ਦੇ ਤੇ ਰਿਹਾ, ਹੋਰ ਕੀ ਕਰਾਂ?
ਉਹ ਨਹੀਂ ਵੀਰ ਜੀ, ਭਾਈ ਉਹ ਜੋ ਮਿਹਨਤ ਤੇ ਕਮਾਈ ਦਾ ਮਜ਼ਾ ਆਣਾ, ਇਸ ਤਰ੍ਹਾਂ ਥੋੜਾ ਮਜ਼ਾ ਆਣਾ ਭਾਈ, ਦੱਸੋ।
ਉਹਨੇ ਭਾਈ ਮਿਹਨਤ ਫਿਰ ਅੱਜ ਸੋਚੋ, ਅੱਜ ਛੁੱਟੀ ਸੀ, ਨਹੀਂ ਫਿਰ ਆਪਾਂ ਇਹ ਸੋਚ ਕੇ ਲਵਾਣੀ ਸੀ ਨਾ।
ਨਹੀਂ ਉਹ ਚਲੋ, ਮੈਂ ਤੁਹਾਨੂੰ ਵੀਰ ਜੀ, ਮੈਂ ਉਹੀ ਕਹਿ ਰਿਹਾ।
ਤੁਸੀਂ ਮੈਨੂੰ ਨਾਮ ਕੀ ਦੱਸਿਆ ਜਿੰਨਾ ਕੋ ਠੇਕਾ?
ਤਾਂ ਸੇਠੀ ਭਾਈ, ਮੈਂ ਹੁਣ ਵੀ ਕਹਿ ਰਿਹਾ, ਮੈਨੂੰ ਇਹ ਨਹੀਂ ਪਤਾ, ਸੇਠੀ ਪਤਾ ਤੁਹਾਨੂੰ, ਮਨਮਿੰਦਰ ਸਿੰਘ ਤੁਹਾਨੂੰ ਨਾਮ ਹੀ ਲਿਆ ਹੋਣਾ ਤੁਹਾਡੇ ਸਾਹਮਣੇ ਉਹਨਾਂ ਨੇ।
ਸੱਚ ਬੋਲਿਓ ਨਾ, ਮੇਰੀ ਗੱਲ ਛੱਡ ਦਿਓ। ਕਿਹੜੇ ਸੇਠੀ? ਉਹਨਾਂ ਨੇ ਕੋਈ ਨਾਂ ਲਿੱਤਾ, ਤੁਸੀਂ ਕੁਛ ਦੱਸਣ ਦੇ ਹੋ ਸਾਨੂੰ।
ਮੈਂ ਤਾਂ ਜੋ ਫੀਡ ਕੀਤਾ, ਮੈਂ ਤੁਹਾਨੂੰ ਉਹੀ ਦੱਸਤਾ ਭਾਜੀ।
ਤੁਸੀਂ ਤਾਂ ਮੋਬਾਈਲ ਦਾ ਸੇਠੀ ਫੀਡ ਕੀਤਾ ਹੋਇਆ ਵਾ।
ਹਾਂਜੀ, ਮੈਂ ਉਹੀ ਕੀਤਾ ਵੀਰ ਜੀ, ਉਹੀ।
ਵੇਖੋ ਜੀ, ਇਹ ਕਿਤੇ ਨਾ ਕਿਤੇ ਨਾ ਅੱਜ ਦਾ ਜੋ ਦੌਰ ਚੱਲਣ ਦਿਆ, ਮੈਨੂੰ ਲੱਗਣ ਦਿਆ ਧਰਮ ਨੂੰ ਨਾ ਟਾਰਗੇਟ ਕੀਤਾ ਜਾ ਰਿਹਾ, ਜਾਣ ਕੇ ਰੇਹੜੀਆਂ ਦੁਕਾਨਾਂ ਮੰਦਰਾਂ ਗੁਰਦੁਆਰਾ ਦੇ ਲਾਗੇ ਲਵਾਈਆਂ ਜਾ ਰਹੀਆਂ ਵਾ। ਆਪਾਂ ਬਹੁਤ ਜਲਦ ਮੰਦਰ ਪਰਿਸ਼ਦ ਨੂੰ ਦੇਣ ਲੱਗੇ ਹਾਂ ਲਿਖ ਕੇ, ਜੇ ਉਹ ਇਹਨਾਂ ਤੇ ਕੋਈ ਐਕਸ਼ਨ ਨਹੀਂ ਲੈਂਦੇ ਤਾਂ ਫਿਰ ਅਸੀਂ ਸਮਾਜ ਸੇਵੀ ਸੰਸਥਾਵਾਂ ਇਕੱਠੀਆਂ ਕਰਕੇ ਅਸੀਂ ਐਕਸ਼ਨ ਲਵਾਂਗੇ ਆਪਣੇ ਪੱਧਰ ਤੇ।
ਮੈਂ ਤਾਂ
ਪਾਰਕਿੰਗ ਦਾ ਨਾਮ ਕੀ ਨਾਮ? ਮੇਰੀ ਗੱਲ ਸੁਣੋ, ਪਾਰਕਿੰਗ ਦਾ ਨਾਮ ਕੀ ਹੈ?
ਮੈਂ ਤਾਂ ਵੀਰ ਜੀ
ਭਾਜੀ ਛੱਡੋ, ਪਾਰਕਿੰਗ ਦਾ ਨਾਮ ਕੀ ਜਿੱਥੇ ਸਟਾਲ ਲੱਗਣ ਦੇ ਨੇ?
ਕਿਲਾ ਗੋਬਿੰਦਗੜ੍ਹ ਹੀ ਹੈ ਜੀ।
ਕਿਹਦੇ ਨਾਮ ਤੋਂ ਆ? ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ?
ਹਾਂਜੀ, ਹਾਂਜੀ, ਹਾਂਜੀ।
ਭਾਜੀ, ਮੈਂ ਇੱਕ ਤੁਹਾਨੂੰ ਇਹ ਵੀ ਦੱਸਦਾ, 2022 ਚ ਨਾ 31 ਦਸੰਬਰ ਦੀ ਇੱਕ ਪਾਰਟੀ ਸੀਗੀ, ਠੀਕ ਆ, ਜਿਹਦੇ ਅੰਦਰ ਪਾਰਟੀ ਪਾਸ ਤੱਕ ਸਾਰੇ ਟਿਕਟਾਂ ਟੁਕਟਾਂ ਡਿਸਟ੍ਰੀਬਿਊਟ ਹੋ ਗਈਆਂ ਸੀ ਔਰ ਉਹ ਸਿੱਖ ਜਥੇਬੰਦੀਆਂ ਨੇ ਬਹੁਤ ਵਧੀਆ ਕੰਮ ਕੀਤਾ ਸੀਗਾ। ਅੱਜ ਵੀ ਉਹ ਸਰਾਹਨਾ ਕਰਨ ਯੋਗ ਨੇ ਕਿ ਉਹਨਾਂ ਨੇ ਪਾਰਟੀ ਨਹੀਂ ਹੋਣ ਦਿੱਤੀ ਸੀ, ਕਿਉਂਕਿ ਉਹਦੇ ਤੇ ਚਿਕਨ ਅੰਦਰ ਸਰਵ ਹੋਣਾ ਹੈਗਾ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਪਾਰਕਿੰਗ ਵੀ ਤੇ ਕਿਲਾ ਵੀ ਉਹਨਾਂ ਦੇ ਨਾਮ ਤੇ ਆ। ਇਹ ਧਾਰਮਿਕ ਆਸਥਾ ਦਾ ਕੇਂਦਰ ਹੈਗਾ ਇੱਕ ਹਿਸਾਬ ਦਾ, ਕਿਉਂਕਿ ਜਿੱਥੇ ਮਹਾਰਾਜ ਦਾ ਨਾਮ ਆ ਗਿਆ, ਉਸ ਤੋਂ ਵੱਡਾ ਕੀ ਰਹਿ ਗਿਆ? ਤੇ ਆਪਾਂ ਨੂੰ ਇੰਨਾ ਤਾਂ ਪਤਾ ਸੀ ਨਾ ਗੁਰੂ ਮਹਾਰਾਜ ਦੇ ਨਾਮ ਤੋਂ, ਕਿ ਆਪਾਂ ਨੂੰ ਇਹ ਵੀ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ?
ਜੀ ਹੈਗੀ ਕਿਲਾ ਗੋਬਿੰਦਗੜ੍ਹ ਤਾਂ ਬੜੀ ਪੁਰਾਣੀ, ਅੱਜ ਦੀ ਬਹੁਤ ਪੁਰਾਣੀ ਹੈਗੀ।
ਪਤਾ ਸੀ ਨਾ? ਪਤਾ ਸੀਗਾ ਕਿ ਨਹੀਂ? ਪਤਾ ਸੀਗਾ ਕਿ ਨਹੀਂ?
ਬਿਲਕੁਲ ਜੀ,
ਤਾਂ ਫਿਰ ਤੁਹਾਨੂੰ
ਕੀਤੀ ਜਾਏਗੀ ਜਾਂ ਚਾਲੂ ਰੱਖੀ ਜਾਏਗੀ?
ਭਾਜੀ ਦੇਖੋ, ਮੈਂ ਤਾਂ ਦੇਖੋ ਜੋ ਵੀਰ ਜੀ ਰਜਾਮੰਦੀਆਂ ਚੱਲਣਾ, ਆਪਣੀ ਮਰਜ਼ੀ ਦਾ ਆਪਾਂ ਕੋਈ ਕਰਨੀ ਨਹੀਂ ਭਾਜੀ, ਨਾ ਕਰ ਸਕਦੇ ਆ।